ਤੇ ਪਿਓ ਪੁੱਤਰ ਦੀ ਢਾਲ, ਜਿਹੜਾ ਮੁਸੀਬਤ ਵੇਲੇ ਪੁੱਤਰ ਅੱਗੇ ਪਹਾੜ ਬਣ ਕੇ ਖੜਾ ਹੋ ਜਾਂਦਾ। ਤੁਹਾਡੇ ਸਾਰੇ ਭਰਮ ਭੁਲੇਖੇ ਇਹਨਾਂ ਪਿਓ ਪੁੱਤਾਂ ਨੇ ਦੂਰ ਕਰ ਦੇਣੇ ਆ।
ਉਹ ਚਾਚਾ, ਤੂੰ ਹੀ ਕੋਈ ਕਰ ਹੱਲ ਯਾਰ।
ਤੇਰਾ ਬਾਪੂ ਕੱਲੇਪਨ ਤੋਂ ਡਰਦਾ, ਕੱਲਾਪਨ ਦੂਰ ਕਰ ਦੇ ਉਹਦਾ, ਲੱਭ ਦੇ ਕੋਈ ਸਹਾਰਾ। ਇੱਕ ਮਾਂ, ਦੋ ਨਿਸ਼ਾਨੇ।
ਮੈਨੂੰ ਲੱਗਦਾ ਇੱਥੇ ਆਪਣੀ ਬੇਇੱਜ਼ਤੀ ਨਹੀਂ ਹੁੰਦੀ, ਕਤਲ ਹੋਊ, ਮੈਂ ਚੱਲਦਾ।
ਬੈਠੋ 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 ਬੈਠੋ। ਸੌਰੀ ਮੈਮ, ਅਸੀਂ ਬਾਪੂ ਲਈ ਰਿਸ਼ਤਾ ਦੇਖਦੇ ਫਿਰਦੇ ਸੀ ਜੀ, ਗਲਤ ਘਰੇ ਆ ਗਏ, ਅਸੀਂ ਚੱਲਦੇ ਹਾਂ ਜੀ।
ਨਹੀਂ ਬੇਟਾ, ਮੈਨੂੰ ਪੱਕਾ ਪਤਾ ਹੈ, ਪਤਾ ਪੱਕਾ ਹੈ।
ਅਸੀਂ ਐਡਵਾਂਸ ਬਹੁਤ ਐ, ਪਰ ਇੰਨੇ ਐਡਵਾਂਸ ਨਹੀਂ ਵੀ ਪਿਓ ਪੁੱਤ ਇਕੱਠੇ ਹੀ ਵਿਆਹ ਕਰਾਓ। ਹੁਣ ਕਾਕੇ ਤੂੰ ਸੋਚ ਲਾ, ਆਪਣਾ ਵਿਆਹ ਕਰਾਉਣਾ ਹੈ ਜਾਂ ਆਪਣੇ ਬਾਪੂ ਦਾ?
ਯਾਰ, ਉਹ ਖਾਤਰ ਆਪਣਾ ਪਿਆਰ ਨਹੀਂ ਛੱਡ ਸਕਦੇ?
ਨਹੀਂ ਛੱਡ ਸਕਦਾ।
ਜੇ ਨਹੀਂ ਛੱਡ ਸਕਦੇ ਨਾ, ਤਾਂ ਮੈਨੂੰ ਛੱਡ ਦੋ। ਉਹ ਪਿਓ ਕਦੇ ਮਾਂ ਨਹੀਂ ਬਣ ਸਕਦਾ। ਅੱਜ ਤੋਂ ਤੂੰ ਮੇਰਾ ਪਿਓ ਨਹੀਂ ਤੇ ਮੈਂ ਤੇਰਾ ਪੁੱਤ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਟੀ ਇਨਫੋ ਦੇ ਮੂਵੀ ਰਿਵਿਊ ਸੈਕਸ਼ਨ ਦੇ ਵਿੱਚ ਤੇ ਮੈਂ ਕਮਲਜੀਤ ਕੌਰ। ਤੇ ਮੂਵੀ ਰਿਵਿਊ ਸੈਕਸ਼ਨ ਦੇ ਵਿੱਚ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Parmish Verma ਦੀ ਨਵੀਂ ਰਿਲੀਜ਼ ਹੋਈ ਮੂਵੀ ਮੈਂ ਅਤੇ ਬਾਪੂ ਦੀ। ਜਿਵੇਂ ਕਿ ਤੁਸੀਂ ਇਸ ਦੇ ਟਾਈਟਲ ਤੋਂ ਸਮਝ ਹੀ ਗਏ ਹੋਵੋਗੇ ਕਿ ਮੂਵੀ ਦੇ ਅੰਦਰ ਕੀ ਹੋਵੇਗਾ। ਇਸ ਦੀ ਕਹਾਣੀ ਇੱਕ ਪਿਓ ਪੁੱਤਰ ਦੇ ਰਿਸ਼ਤੇ ਤੇ ਆਧਾਰਿਤ ਹੈ। ਹੀਰੋਇਨ ਹੈ Sanjeeda Shaikh. ਇਸ ਦੇ ਵਿੱਚ ਭਰਪੂਰ ਮਨੋਰੰਜਨ ਹੋਣ ਵਾਲਾ ਹੈ ਤੇ ਕਮੇਡੀ ਵੀ ਭਰਪੂਰ ਹੈ। ਤੇ ਇਸ ਦੇ ਰਿਵਿਊਜ਼ ਦੇ ਲਈ ਅਸੀਂ ਜਾ ਰਹੇ ਹਾਂ ਅੱਜ ਨਵਾਂ ਸ਼ਹਿਰ ਦੇ ਕੇ ਸਾਰਾ ਸਾਰਾ ਦੇ ਵਿੱਚ, ਜਿੱਥੇ ਕਿ ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਤੇ ਉਹਨਾਂ ਤੋਂ ਪੁੱਛਾਂਗੇ ਕਿ ਉਹਨਾਂ ਨੇ ਮੂਵੀ ਦੇਖੀ, ਉਹਨਾਂ ਨੂੰ ਕਿਹਦਾ ਕਿਰਦਾਰ ਵਧੀਆ ਲੱਗਾ, ਇਸ ਦੀ ਕਹਾਣੀ ਕਿਹੋ ਜਿਹੀ ਸੀ। ਤੇ ਚਲੋ ਫਿਰ ਚੱਲਦੇ ਹਾਂ। ਦੇਖ ਕੇ ਆਏ ਆ Parmish Verma ਦੀ ਤੇ ਕੀ ਸਿੱਖਿਆ ਤੁਸੀਂ ਮੂਵੀ ਤੋਂ?
ਜੀ।
ਕੀ ਸੀ ਮੂਵੀ ਦੇ ਵਿੱਚ?
ਵਧੀਆ ਮੂਵੀ ਆ ਜੀ। ਇਹਦੇ ਵਿੱਚ ਮੁਹੱਬਤਾਂ ਦੀ ਗੱਲ ਕੀਤੀ ਗਈ ਆ, ਪਿਓ ਪੁੱਤ ਦੀ ਯਾਰੀ ਦੀ ਗੱਲ ਕੀਤੀ ਗਈ ਆ, ਤਾਂ ਬਹੁਤ ਅੱਛੀ ਮੂਵੀ ਹੈ।
ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਠੀਕ ਹੈ ਜੀ, thank you. ਦੇਖ ਕੇ ਆਏ ਆ, ਕਿਹੋ ਜਿਹੀ ਲੱਗੀ?
ਬਹੁਤ ਵਧੀਆ ਸੀ।
ਠੀਕ ਹੈ, ਹੀਰੋਇਨ ਕੌਣ ਸੀ?
ਹੀਰੋਇਨ ਦਾ ਨਾਮ ਨਹੀਂ ਪਤਾ, ਬਟ ਮੂਵੀ ਵਧੀਆ ਸੀ।
ਓਕੇ। ਅਗਰ ਮੂਵੀ ਦੇਖੀ ਤੁਸੀਂ Parmish Verma ਦੀ, ਕਿਹੋ ਜਿਹੀ ਲੱਗੀ?
ਬਹੁਤ ਵਧੀਆ ਲੱਗੀ।
ਕੀ ਸਿੱਖਣ ਨੂੰ ਮਿਲਿਆ ਮੂਵੀ ਦੇ ਵਿੱਚ, ਕੀ ਕਨਸੈਪਟ ਸੀ?
ਬਾਪੂ ਔਰ ਪੁੱਤ ਦਾ ਮੇਲ।
ਠੀਕ ਹੈ, ਇਹੀ ਕਹਿ ਰਹੇ ਆ ਸਾਰੇ। ਤੁਸੀਂ ਮੈਮ, ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
Okay ma'am, thank you.
Bonding, ਪੁੱਤ ਦੀ ਬੌਂਡਿੰਗ ਜੇ ਹੋਣੀ ਚਾਹੀਦੀ ਉਹੀ ਸੀਗੀ, ਬਹੁਤ ਸੋਹਣੀ ਸੀ।
Okay ma'am, thank you. ਮੈਂ ਤੇ ਬਾਪੂ, ਕਿਹੋ ਜਿਹੀ ਲੱਗੀ ਮੂਵੀ?
ਹਾਂਜੀ। ਮੈਡਮ, ਮੂਵੀ ਵਧੀਆ ਸੀਗੀ।
ਠੀਕ ਹੈ, Parmish Verma ਦਾ ਰੋਲ ਕਿੱਦਾਂ ਦਾ ਸੀ?
ਇੰਟਰਸਟਿੰਗ ਸੀਗੀ। ਵਧੀਆ ਸੀਗਾ ਜੀ। Parmish ਵਰਮਾ ਤਾਂ ਹੈਗਾ ਹੀ ਵਧੀਆ ਜੀ।
ਵਧੀਆ ਐਕਟਿੰਗ ਕੀਤੀ ਉਹਨੇ? ਠੀਕ ਹੈ, ਕੀ ਕੀ ਸਿੱਖਣ ਨੂੰ ਮਿਲਿਆ?
ਹਾਂਜੀ।
ਹਾਂ, ਵਧੀਆ ਸੀ ਜੀ ਫਿਲਮ।
ਕੀ ਸਿੱਖਣ ਨੂੰ ਮਿਲਿਆ?
ਸਿੱਖਣ ਨੂੰ ਤਾਂ ਬਹੁਤ ਕੁਛ ਮਿਲਿਆ ਜੀ।
ਸਿੱਖਣ ਨੂੰ ਮਿਲਿਆ ਜੀ ਕਿ ਸਾਨੂੰ ਆਪਣੇ ਘਰਦਿਆਂ ਨਾਲ ਰਿਲੇਸ਼ਨ
ਆਪਣੇ ਜਿੱਦਾਂ ਆਪਣੇ ਪੇਰੈਂਟਸ ਦੀ ਕਦਰ ਕਰਨੀ ਚਾਹੀਦੀ, ਰਿਲੇਸ਼ਨ ਵਧੀਆ ਰੱਖਣੇ ਚਾਹੀਦੇ ਆ ਅਤੇ ਆਪਣੇ ਫਰੈਂਡਸ ਦੀ ਤਰ੍ਹਾਂ ਰਹਿਣਾ ਚਾਹੀਦਾ ਆਪਣੇ ਪੇਰੈਂਟਸ ਨਾਲ।
ਠੀਕ ਹੈ, ਮਤਲਬ
ਸਟੈਂਡ ਲੈਣਾ ਚਾਹੀਦਾ ਆਪਣੇ ਘਰਦਿਆਂ ਨਾਲ।
ਹਾਂਜੀ।
ਠੀਕ ਹੈ, ਤੇ ਕੋਈ ਐਕਸ਼ਨ ਜਾਂ ਸੀਨਸ ਕੁਛ ਕੁਛ ਨਹੀਂ ਸੀ ਜਾਂ ਲਾਈਕ ਕੁਛ ਇੱਦਾਂ ਦਾ?
ਸੀਗੀ, ਰੋਮਾਂਟਿਕ ਮੂਵੀ ਸੀ ਜਿੱਦਾਂ ਜੀ।
ਵਧੀਆ ਸੀਗੀ ਜੀ।
ਠੀਕ ਹੈ।